ਓ ਬੱਲਾ ਚਾਚਾ, ਬੜੀ ਅਖਬਾਰ 'ਚ ਨਿਗਾਹ ਟਿਕਾਈ ਆ।
ਕਾਹਨੂੰ ਭਤੀਜ, ਉਹਦਾ ਐਕਸੀਡੈਂਟ ਹੋ ਗਿਆ, ਉਹਦੀ ਖਬਰ ਪੜ੍ਹ ਰਿਹਾ ਤਾ।
ਕਿਹੜੇ ਐਕਸੀਡੈਂਟ ਦੀ ਗੱਲ ਚਾਚਾ, ਐਵੇਂ ਭਕਾਈ ਮਾਰੀ ਜਾਂਦਾ।
ਉਹ ਚੱਲ ਆ ਭਤੀਜ ਬੈਠ।
ਉਹ ਐਕਸੀਡੈਂਟ ਤਾਂ ਚਾਚਾ ਤੂੰ ਆਪਣੀ ਅੱਖਾਂ ਦਾ ਕਰਨ ਨੂੰ ਫਿਰਦਾ ਹੈ।
ਉਹ ਕਾਹਨੂੰ ਮੇਰੇ ਸਾਲਾ ਭਕਾਈ ਮਾਰੀ ਜਾਂਦਾ? ਉਹ ਕਦੇ ਕਦੇ ਦੇਖ ਲਈਦੀ ਆ ਖਬਰ ਖਬਰ, ਕੋਈ ਫੋਟੋ ਫਾਟੋ ਦੇਖ ਲਈਦੀ ਆ। ਉਹ ਤੂੰ ਦੱਸ ਕਿਵੇਂ ਆਉਣਾ ਹੋਇਆ?
ਉਹ ਬਸ ਚਾਚਾ, ਮੈਂ ਤਾਂ ਖੇਤੋਂ ਆ ਰਿਹਾ ਸੀ, ਮੈਂ ਤੈਨੂੰ ਬੈਠਾ ਦੇਖ ਲਿਆ, ਮੈਂ ਕਿਹਾ ਚੱਲ ਚਾਚੇ ਨੂੰ ਮਿਲ ਚੱਲਦੇ ਆ।
ਉਹ ਬਸ ਭਤੀਜ, ਮਾੜੀ ਮੋਟੀ ਕਦੇ ਨਜ਼ਰ ਨੁਜ਼ਰ ਮਾਰ ਲਈਦੀ ਆ।
ਚਾਚਾ ਹੈ ਤੂੰ ਬਹੁਤ ਠਰਕੀ ਆ। ਜਿੱਦਣ ਚਾਚਾ ਤੂੰ ਮਰ ਗਿਆ ਨਾ, ਤੇਰਾ ਤਾਂ ਖਤਰਾ ਧਰਮਰਾਜ ਨੂੰ ਵੀ ਹੋ ਜਾਣਾ।
ਆ ਧਰਮਰਾਜ ਨੂੰ ਖਤਰਾ ਦੱਸ ਕਾਹਤੋਂ ਹੋ ਜੂ ਯਾਰ?
ਕਹਿੰਦੇ ਉੱਥੇ ਪਰੀਆਂ ਹੁੰਦੀਆਂ ਨੇ।
ਹੈਂ?
ਜੇ ਤੈਂ ਕੋਈ ਉੱਥੇ ਪਰੀ ਪੂਰੀ ਦੇਖ ਲਈ, ਬਸ ਤੈਂ ਤਾਂ ਉੱਥੇ ਪਰੀ ਦਾ ਖਹਿੜਾ ਨਹੀਂ ਛੱਡਣਾ।
ਹਾਂ, ਉਹ ਛੱਡ, ਆਹ ਗੱਲਾਂ ਨਾ ਕਰ, ਤੂੰ ਦੱਸ ਕਿਵੇਂ ਆਉਣਾ ਹੋਇਆ?
ਉਹ ਕੁਛ ਨਹੀਂ ਚਾਚਾ, ਮੈਂ ਤਾਂ ਖੇਤੋਂ ਆਇਆ ਸੀ, ਮੈਂ ਤੈਨੂੰ ਬੈਠੇ ਨੂੰ ਦੇਖ ਲਿਆ, ਮੈਂ ਚੱਲ ਚਾਚੇ ਨੂੰ ਮਿਲ ਚੱਲੀਏ।
ਆਹ ਤਾਂ ਭਤੀਜ ਵਧੀਆ ਕਰਿਆ ਤੂੰ। ਹੋਰ ਦੱਸ ਕਿਵੇਂ ਆ, ਘਰ ਬਾਰ ਠੀਕ ਆ ਸਭ?
ਬਸ ਸਭ ਠੀਕ ਆ ਚਾਚਾ, ਲੰਘ ਰਿਹਾ ਟਾਈਮ।
ਤੁਸੀਂ ਚਾਚਾ ਭਤੀਜਾ ਬੈਠੇ ਇੱਥੇ ਗੱਲਾਂ ਮਾਰੀ ਜਾਂਦੇ ਆ, ਉਧਰ ਪੰਜਾਬ 'ਚ ਐਡਾ ਹੜ੍ਹ ਆਇਆ ਵਾ।
ਉਹ ਕਿਹੜਾ ਹੜ੍ਹ ਆ ਗਿਆ? ਇੱਧਰ ਨਹੀਂ ਆਇਆ ਹੜ੍ਹ। ਹੜ੍ਹ ਤਾਂ ਗੁਰਦਾਸਪੁਰ, ਅਜਨਾਲਾ, ਹੋਰ ਪਾਸੇ ਆਇਆ ਹੋਇਆ। ਆਪਣੇ ਕਿਹੜਾ ਹੜ੍ਹ ਆ ਗਿਆ ਸਾਲਾ?
ਨਹੀਂ ਬਾਈ, ਇਹ ਤਾਂ ਹੜ੍ਹ ਸਾਰੇ ਪੰਜਾਬ 'ਚ ਆਇਆ ਵਾ।
ਉਹ ਜੇ ਆਹ ਗੱਲ ਆ ਭਤੀਜ, ਚੱਲ ਫਿਰ ਸਰਪੰਚ ਨੂੰ ਲੈ ਨਾਲ, ਲਈਏ ਦਵਾਈਆਂ, ਬੂਟੀਆਂ, ਰਾਸ਼ਨ ਪਾਣੀ ਤੇ ਆਹ ਸਾਲੇ ਥੈਲੇ ਥੂਲੇ, ਮਿੱਟੀ ਮੁੱਟੀ, ਤਾਂ ਕਿ ਆਪਾਂ ਹੜ੍ਹ ਵਾਲੇ ਇਲਾਕੇ 'ਚ ਸੇਵਾ ਕਰ ਸਕੀਏ।
ਗੱਲ ਤਾਂ ਚਾਚਾ ਤੇਰੀ ਠੀਕ ਆ, ਪਰ ਇੱਕ ਕੰਮ ਆਪਾਂ ਨੇ ਜ਼ਰੂਰ ਕਰਨਾ ਹੈ, ਸਾਰਿਆਂ ਨੇ ਨਾਲ ਫੋਨ ਲੈ ਕੇ ਜਾਣੇ ਆ।
ਫੋਨਾਂ ਤੇ ਕੀ ਕਰਾਉਣਾ ਭਤੀਜ ਆਪਾਂ ਨੇ?
ਉਹ ਚਾਚਾ, ਜਦ ਆਪਾਂ ਦਾਨ ਕਰੂੰਗੇ, ਕਿਸੇ ਦੀ ਸਹਾਇਤਾ ਕਰੂੰਗੇ, ਫੋਨ ਦੇ ਨਾਲ ਵੀਡੀਓ ਬਣਾਉਂਗੇ।
ਅੱਛਾ।
ਸੋਸ਼ਲ ਮੀਡੀਆ ਤੇ ਆਪਾਂ ਬਾਈ ਵੀਡੀਓ ਪਾਉਂਗੇ।
ਅੱਛਾ।
ਤੇ ਆਪਾਂ ਵਾਇਰਲ ਹੋ ਜਾਣਾ। ਚਾਚਾ, ਸਮਾਨ ਤਾਂ ਆਪਾਂ ਫੇਰ ਲੈ ਜਾਵਾਂਗੇ, ਪਹਿਲਾਂ ਆਪਾਂ ਐਂ ਕਰਦੇ, ਇਹਦੇ ਨਾਲ ਜਾ ਕੇ ਉਹ ਜਗ੍ਹਾ ਤੇ ਦੇਖਦੇ ਆਂ ਵੀ ਹੜ੍ਹ ਨੇ ਨੁਕਸਾਨ ਕਿੰਨਾ ਕੁ ਕਰਿਆ।
ਇਹ ਹੜ੍ਹ ਤਾਂ ਸਾਰੇ ਨੌਜਵਾਨਾਂ ਨੂੰ ਹੜਾ ਕੇ ਲੈ ਗਿਆ।
ਹੈਂ, ਇਹ ਕਿਹੋ ਜਿਹਾ ਹੜ੍ਹ ਆ ਜਿਹੜਾ ਔਰਤਾਂ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਛੱਡ ਕੇ ਨੌਜਵਾਨਾਂ ਨੂੰ ਹੜਾ ਕੇ ਲੈ ਗਿਆ?
ਚੱਲ ਸਾਨੂੰ ਵੀ ਦਿਖਾ ਯਾਰ, ਦੇਖੀਏ ਇਹੋ ਜਿਹਾ ਕਿਹੜਾ ਹੜ੍ਹ ਆ।
ਚੱਲ ਭਤੀਜ ਚੱਲ।
ਚਾਚਾ ਯਾਰ, ਇਹ ਤਾਂ ਐਵੇਂ ਭਕਾਈ ਮਾਰਦਾ ਹੈ, ਕਿਹੜਾ ਪਾਣੀ ਉਰੇ ਦਿਖ ਤਾਂ ਰਿਹਾ ਨਹੀਂ ਕਿਤੇ।
ਉਹੀ ਤਾਂ, ਮੇਰੇ ਸਾਲੇ ਨੇ ਐਵੇਂ ਭਕਾਈ ਮਾਰਤੀ, ਹੜ੍ਹ ਆ ਗਿਆ, ਪਾਣੀ ਆ ਗਿਆ, ਡੁੱਬ ਗਏ, ਮਰ ਗਏ, ਖਾ ਲਏ। ਦੱਸ ਕਿਹੜਾ ਹੜ੍ਹ ਆਇਆ ਹੋਇਆ ਉਰੇ?
ਔਰ ਇਹ ਤਾਂ ਅਮਲੀ ਨਸ਼ੇ ਦੇ ਨਾਲ ਟੈਟ ਹੋਏ ਪਏ ਆ ਚਾਚਾ।
ਉਹ ਆ ਸਾਰੇ ਅਮਲੀ ਆ ਜਿਹੜੇ ਉਰੇ ਬੈਠੇ ਟੀਕੇ ਟੂਕੇ ਲਾਉਂਦੇ ਆ। ਦੱਸ ਕਿਹੜਾ ਹੜ੍ਹ ਆਇਆ ਉਰੇ?
ਚਾਚਾ, ਮੈਂ ਤਾਂ ਇਸ ਹੜ੍ਹ ਦੀ ਗੱਲ ਕਰਦਾ। ਉਹ ਹੜ੍ਹ ਤਾਂ 2-3 ਮਹੀਨੇ ਦੇ ਅੰਦਰ ਅੰਦਰ ਸੁੱਕ ਜੂਗਾ, ਪਰ ਜਿਹੜਾ ਇਸ ਹੜ੍ਹ ਦੇ ਵਿੱਚ ਹੜ੍ਹ ਗਿਆ, ਮੁੜ ਕੇ ਵਾਪਸ ਨਹੀਂ ਆਉਣਾ ਹੈਗਾ। ਜੇ ਸਾਂਭਣਾ ਤਾਂ ਇਸ ਹੜ੍ਹ ਨੂੰ ਸਾਂਭੋ।
ਚਾਚਾ, ਗੱਲ ਤਾਂ ਮੁੰਡਾ ਬਿਲਕੁਲ ਸਹੀ ਕਹਿ ਰਿਹਾ ਹੈ।
ਸਹੀ ਆ ਭਤੀਜ ਗੱਲ ਤੇ।
ਨਹੀਂ ਤਾਂ ਇਸ ਹੜ੍ਹ ਨੇ ਆਪਣੀਆਂ ਆਉਣ ਵਾਲੀਆਂ ਨਸਲਾਂ ਖਰਾਬ ਕਰ ਦੇਣੀਆਂ ਸਾਰੀਆਂ।
ਜੇ ਆਪਾਂ ਹੁਣ ਨਾ ਸੰਭਲੇ ਤਾਂ ਨਸਲਾਂ ਨਹੀਂ ਰਹਿਣੀਆਂ। ਸੋ ਆਪਾਂ ਬੇਨਤੀ ਕਰਦੇ ਆ ਜੀ ਨਸ਼ਾ ਵੇਚਣ ਵਾਲਿਆਂ ਨੂੰ, ਜਿਹੜੇ ਚੰਦ ਛਿੱਲੜਾਂ ਦੀ ਖਾਤਰ ਕਿਸੇ ਦੇ ਧੀ ਪੁੱਤ ਨੂੰ ਇਹ ਨਸ਼ਾ ਜ਼ਹਿਰ ਵੇਚ ਰਹੇ ਨੇ, ਸੋ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਕੁਝ ਪੈਸਿਆਂ ਦੇ ਖਾਤਰ ਮਾਵਾਂ ਦੇ ਪੁੱਤ ਨਾ ਮਾਰੋ, ਭੈਣਾਂ ਦੇ ਭਰਾ ਨਾ ਮਾਰੋ। ਵੀਰੋ, ਜੇ ਪੈਸਾ ਕਮਾਉਣ ਦਾ ਇੰਨਾ ਸ਼ੌਂਕ ਆ, ਮਿਹਨਤ ਕਰੋ ਤੇ ਮਿਹਨਤ ਕਰਕੇ ਪੈਸੇ ਕਮਾਓ। ਇਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਨਾ ਖਰਾਬ ਕਰੋ। ਜੈ ਹਿੰਦ, ਜੈ ਭਾਰਤ।
ਲੱਗੂ ਚੰਨ ਸਿੱਕਿਆਂ ਨੀ ਜਿਹੜੇ ਲੋਕੀ ਵੇਚਣ ਸਮੈਕਾਂ, ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਚੰਨ ਸਿੱਕਿਆਂ ਨੀ ਜਿਹੜੇ ਲੋਕੀ ਵੇਚਣ ਸਮੈਕਾਂ, ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ।